ਖਬਰਦਾਨਿਆ ਮੋੜ ਮਡਿਓ ਜਿਸਨੇ ਜ਼ਿਲ੍ਹਾ ਬੀਜੇਪੀ ਪ੍ਰਧਾਨਿਕ ਗੁਰਪ੍ਰੀਤ ਸਿੰਘ ਮਲੂਕਾ ਅਤੇ ਪੰਜਾਬ ਬੀਜੇਪੀ ਦੇ ਜਰਨਲ ਸੈਕਟਰੀ ਵਿਆਲ ਸਿੰਘ ਫੋਡੀ ਦੀ ਅਗਵਾਈ ਦੇ ਵਿੱਚ ਜ਼ਿਲ੍ਹੇ ਦੇ ਸਾਰੇ ਕਾਰਜਕਰਤਾ ਦੇ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਇਸ ਮੀਟਿੰਗ ਵਿੱਚ ਸੰਗਠਨ ਨੂੰ ਮਜ਼ਬੂਤ ਕਰਨ ਦੇ ਨਾਲ ਇਹ ਗੱਲ ਵੀ ਸਾਫ਼ ਕਰ ਦਿੱਤੀ ਗਈ ਕਿ ਅਕਾਲੀ ਦਲ ਦਾ ਬੀਜੇਪੀ ਨਾਲ ਕੋਈ ਗਠਜੰਬੰਦ ਨਹੀਂ ਹੋਵੇਗਾ ਇਸ ਮੌਕੇ ਤੇ ਜਿਆਦ ਸਿੰਘ ਸੋਢੀ ਨੇ ਸਾਫ ਸ਼ਬਦਾਂ ਵਿੱਚ ਕਿਹਾ ਕਿ ਬੀਜੇਪੀ ਰਾ ਅਕਾਲ ਆਲਰ ਨਾਲ ਕੋਈ ਸਮਝੌਤਾ ਹੋ ਹੀ ਸਕਦਾ ਨਾ ਹੀ ਕੋਈ ਗਠਜੰਬਨ ਹੋਵੇਗਾ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਦਮ ਤੇ ਹੀ 2027 ਵਿਧਾਨ ਸਭਾ ਚੋਣਾਂ ਦੀ ਪੂਰੀ ਤਿਆਰੀ ਸ਼ੁਰੂ ਕਰ ਦਿੱਤੀ ਹੈ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਆਲੇ ਮੁਕਾਤਾ ਹੋਤਾ ਕੀ ਪ੍ਰੋਗਰਾਮ ਚੱਕ ਦੇ ਦੇਖੀ ਭਾਗ ਯਾਤਰਾ ਲਈ ਅਰਸ਼ੋ ਬਠਿੰਡਾ ਜ਼ਿਲ੍ਹਾ ਦਿਹਾਤੀ ਦੀ ਇਸ ਜ਼ਿਲ੍ਹੇ ਦੀ ਪਹਿਲੀ ਮੀਟਿੰਗ ਸੀ ਜਿਹਦੇ ਵਿੱਚ ਸਾਡੇ ਪੰਜਾਬ ਦੇ ਜਨਰਲ ਸਕੱਤਰ ਕਾਮੰਦਰੀ ਵਿਧਾਲ ਸੋਢੀ ਜੀ ਬਾਕੀ ਸਾਰੇ ਅਹੁਦੇਦਾਰ ਸਹਿਬਾਨ ਬਖਵਕ ਸਰਕਲਾਂ ਦੇ ਪ੍ਰਧਾਨ ਸਹਿਬਾਨ ਜਨਰਲ ਸਕੱਤਰ ਸਹਿਬਾਨ ਜ਼ਿਲ੍ਹੇ ਦੇ ਸਾਰੇ ਅਹੁਦੇਦਾਰ ਸਹਿਬਾਨ ਬਾਕੀ ਐਕਟਿਵ ਮੈਂਬਰ ਸਹਿਬਾਨ ਉਹ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਏ ਨੇ ਮੈਂ ਸਭ ਨੂੰ ਜੀ ਆਇਆਂ ਨੂੰ ਆਖਦਾ ਹਾਰਦਿਕ ਸਵਾਗਤ ਕਰਦਾ ਹਾਂ ਔਰ ਸਾਰੀ ਸਮੁੱਚੀ ਲੀਡਰਸ਼ਿਪ ਦਾ ਪਾਰਟੀ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਹੈ ਔਰ ਸਾਰੀ ਜ਼ਿਲ੍ਹੇ ਦੀ ਵੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਭਰੋਸਾ ਪ੍ਰਗਟ ਕੀਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰਿਆਂ ਨੇ ਇਕਜੁੱਟ ਹੋ ਕੇ ਇਸ ਜ਼ਿਲ੍ਹੇ ਦੇ ਵਿੱਚ ਪਾਰਟੀ ਦੀ ਮਜ਼ਬੂਤੀ ਦੇ ਲਈ ਕੰਮ ਕਰਨਾ ਹੈ ਅੱਜ ਕਾਫੀ ਅਹਿਮ ਵਿਸ਼ੇ ਸਨ ਜਿਦੇ ਤੇ ਸਾਡੇ ਵੱਖ-ਵੱਖ ਬੁਲਾ ਰਿਆ ਨੇ ਵਿਚਾਰ ਚਰਚਾ ਕੀਤੀ ਹੈ ਇਕਦਾ ਜੋ ਇਥੇ ਲੈਂਡ ਪੂਲਿੰਗ ਦਾ ਇਸ ਸਟੇਟ ਦੇ ਵਿੱਚ ਗਵਰਨਮੈਂਟ ਦਾ ਜਿਹੜਾ ਮਸਲਾ ਚੱਲ ਰਿਹਾ ਹੈ ਕਿ ਉਹਦੇ ਹੱਕ ਦੇ ਵਿੱਚ ਕੋਈ ਵੀ ਨਹੀਂ ਸਾਰੀਆਂ ਬਾਕੀ ਪਾਰਟੀਆਂ ਵੀ ਵਿਰੋਧ ਕਰ ਰਹੀਆਂ ਭਾਰਤੀ ਜਨਤਾ ਪਾਰਟੀ ਵੀ ਬਹੁਤ ਉਸ ਚੀਜ਼ ਦਾ ਵਿਰੋਧ ਕਰ ਰਹੀ ਹੈ ਕਿ ਉਹ ਕਿਸੇ ਵੀ ਕੀਮਤ ਤੇ ਉਹ ਨਹੀਂ ਹੋਣੀ ਚਾਹੀਦੀ ਹਾਈ ਕੋਰਟ ਨੇ ਵੀ ਭਾਵੇਂ ਸਟੇ ਦਿੱਤਾ ਪਰ ਪਾਰਟੀ ਨੇ ਫੈਸਲਾ ਕੀਤਾ ਕਿ ਜਿੰਨਾ ਚਿਰ ਇਹ ਵਾਪਸ ਨਹੀਂ ਲਿਆ ਜਾਂਦਾ ਉਹਨਾਂ ਚਿਰ ਸਾਡਾ ਸੰਘਰਸ਼ ਚੱਲਦਾ ਰਹੂਗਾ 20 ਤਰੀਕ ਨੂੰ ਸਾਡੇ ਮਾਨਸੂਕ ਸੂਬੇ ਦੇ ਕਾਰਸਟਰੀ ਪ੍ਰਧਾਨ ਸਾਹਿਬ ਅਸ਼ਨੀ ਸ਼ਰਮਾ ਜੀ ਆ ਰਹੇ ਨੇ ਜਿਦੇ ਚ ਅਸੀਂ ਰੋਸ ਮਾਰਚ ਕਰਨਾ ਇਸ ਜ਼ਿਲ੍ਹੇ ਦੇ ਵਿੱਚ ਤੇ ਸਾਰੀ ਸਾਡੀ ਲੀਡਰਸ਼ਿਪ ਨੇ ਜ਼ਿਲੇ ਦੀ ਨੇ ਸਾਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਨੇ ਉਸ ਵਿੱਚ ਸ਼ਾਮਲ ਹੋਣਾ ਤੇ ਇਸੇ ਤਰ੍ਹਾਂ ਹੀ ਘਰ ਘਰ ਤਿਰੰਗਾ ਜਿਹੜੀ ਮਹਿਮ ਅੱਜ ਤੋਂ ਸ਼ੁਰੂ ਹੋ ਗਈ ਹੈ ਉਹਦੇ ਸਬੰਧੀ ਅਸੀਂ ਵਿਚਾਰ ਚਰਚਾ ਕੀਤੀ ਹੈ ਕਿ ਕਿਸ ਤਰ੍ਹਾਂ ਆਪਾਂ ਇਹ 4-5 ਦਿਨਾਂ ਦੇ ਵਿੱਚ ਕੰਮ ਕਰਨਾ ਹੈ ਜੋਕੀਆਂ ਲਾਜੀਆਂ ਕਈਆਂ ਤੇ ਦੂਸਰਾ ਇੱਕ ਜਿਹੜੀ ਇਲੈਕਸ਼ਨ ਆ ਰਹੀ ਹੈ ਬਲਾਕ ਸਮਤੀ ਦੀ ਜ਼ਿਲ੍ਹਾ ਪ੍ਰੀਸ਼ਦ ਦੀ ਉਹਦੇ ਸੰਬੰਧ ਦੇ ਵਿੱਚ ਸਾਰੇ ਵਰਕਰ ਸਾਹਿਬਾਨ ਨੂੰ ਲਾਂਬੰਦ ਕੀਤਾ ਗਿਆ ਕਿ ਜੋ ਜ਼ੋਨ ਦੀਆਂ ਲਿਸਟਾਂ ਲੱਗ ਚੁੱਕੀਆਂ ਨੇ ਜੋ ਜੋ ਬਲਾਕ ਸੰਪਤੀ ਦੇ ਜ਼ੋਨ ਨੇ ਜਾਂ ਜਿਲ੍ਹਾ ਪੇਸ਼ੇ ਦੇ ਜ਼ੋਨ ਨੇ ਆਪਣੇ ਆਪਣੇ ਹਲਕੇ ਦੇ ਵਿੱਚ ਆਪਣੇ ਆਪਣੇ ਏਰੀਏ ਦੇ ਵਿੱਚ ਆਪਣੀਆਂ ਆਪਣੀਆਂ ਡਿਊਟੀਆਂ ਜਿਹੜੀਆਂ ਉਹ ਦੇਖ ਕੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਰੂਰਲ ਏਰੀਏ ਦੇ ਵਿੱਚ ਪਿੰਡੂ ਖੇਤਰ ਦੇ ਵਿੱਚ ਬਲਾਕ ਸੰਪਤੀਆਂ ਦੇ ਵਿੱਚ ਕੰਮ ਜ਼ਫ ਕਰਨ ਵਾਸਤੇ ਹਰ ਤਰ੍ਹਾਂ ਦੇ ਜਿਹੜੇ ਆਹੋ ਯਤਨ ਕਰਨੇ ਸੋ ਅੱਛੀ ਬਹੁਤ ਵਧੀਆ ਜਿਹੜੀ ਮੀਟਿੰਗ ਹੋਈ ਹੈ ਜ਼ਿਲ੍ਹੇ ਦੀ ਪਹਿਲੀ ਮੀਟਿੰਗ ਬਹੁਤ ਵਧੀਆ ਸਾਰੇ ਜਿੰਨੇ ਵੀ ਸਤਿਕਾਰਯੋਗ ਸੱਜਣ ਪਾਰਟੀ ਦੇ ਇੱਥੇ ਸ਼ਾਮਲ ਹੋਏ ਨੇ ਉਹਨਾਂ ਨੇ ਬਹੁਤ ਅੱਛੇ ਵਿਚਾਰ ਦਿੱਤੇ ਨੇ ਤੇ ਵਧੀਆ ਰਹਿਣ ਦਿੱਤੀਆਂ ਕਿਵੇਂ ਆਪਾਂ ਪਾਰਟੀ ਨੂੰ ਅੱਗੇ ਲਿਜਾ ਸਕਦੇ ਹਾਂ ਕਿਵੇਂ ਬੂਥ ਲੈਵਲ ਤੇ ਮਜ਼ਬੂਤ ਕਰ ਸਕਦੇ ਹਾਂ ਸੋ ਕਾਫੀ ਚੁਣੌਤੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਅਸੀਂ ਇਕਜੁੱਟ ਹੋ ਕੇ ਇੱਕ ਟੀਮ ਦੇ ਰੂਪ ਦੇ ਵਿੱਚ ਕੰਮ ਕਰਦੇ ਹੋਏ ਅੱਗੇ ਵਧਣਾ ਤੇ ਪਾਰਟੀ ਨੂੰ ਮਜ਼ਬੂਤ ਕਰਨਾ ਤੇ ਇਹਦੇ ਲਈ ਮੈਂ ਵੀ ਸਭ ਨੂੰ ਪ੍ਰੋਸਾਦ ਬੋਣਾ ਸਾਰੇ ਸਮੁੱਚੇ ਜ਼ਿਲ੍ਹੇ ਦੀ ਟੀਮ ਨੂੰ ਸਾਰੇ ਤਿੰਨੇ ਜੋ ਹਲਕੇ ਪੈਂਦੇ ਆ ਉਹਦੇ ਸਾਰੇ ਅਹੁਦੇਦਾਰ ਸਾਹਿਬਾਨ ਨੂੰ ਸਾਰੇ ਆਪਣੇ ਸਰਕਲਾਂ ਦੇ ਪ੍ਰਧਾਨ ਸਾਹਿਬਾਨ ਨੂੰ ਜਨਰਲ ਸੱਗੀ ਸਾਹਿਬਾਨ ਨੂੰ ਕਿ ਜਿੱਥੇ ਵੀ ਮੇਰੀ ਜ਼ਰੂਰਤ ਹੋਏਗੀ ਜਿੱਥੇ ਬਾਸ ਮਾਰੋਗੇ ਮੈਂ ਹਾਜ਼ਰ ਹੋਵਾਂਗਾ ਤੇ ਮੈਂ ਸਭ ਤੋਂ ਸਹਿਯੋਗ ਦੀ ਵੀ ਮੰਗ ਕਰਦਾ ਕਿ ਆਪਾਂ ਬਹੁਤ ਅੱਛੇ ਤਰੀਕੇ ਦੇ ਨਾਲ ਇਸ ਜ਼ਿਲ੍ਹੇ ਨੂੰ ਚਲਾ ਸਕਾਂਗੇ ਜੇ ਸਭ ਦਾ ਸਹਿਯੋਗ ਮਿਲੇਗਾ ਜਿੰਨੇ ਪੁਰਾਣੇ ਸੱਜਣ ਨੇ ਜਿੰਨੇ ਕੋਈ ਨਵੇਂ ਸੱਜਣ ਕੋਈ ਪਾਰਟੀ ਦੇ ਵਿੱਚ ਸ਼ਾਮੂਲੀਅਤ ਕੀਤੀ ਆ ਉਹਨੇ ਅਹੁਦੇਦਾਰ ਨੇ ਔਰ ਸਭ ਦੇ ਸਹਿਯੋਗ ਦੇ ਨਾਲ ਅਸੀਂ ਕਦਮ ਬੈ ਕਦਮ ਅੱਗੇ ਵਧਣਾ ਤੇ ਮੈਂ ਸਭ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਚ ਧੰਨਵਾਦ ਕਰਦਾ ਦੇਖੋ ਇਸ ਤਰ੍ਹਾਂ ਕਿ ਪੂਰੇ ਦੇਸ਼ ਦੇ ਵਿੱਚ ਜਿਸ ਤਰ੍ਹਾਂ ਸੰਗਠਨ ਦੇ ਚਨਾਬ ਹੋਏ ਨੇ ਬੂਥ ਲੈਵਲ ਤੋਂ ਲੈ ਕੇ ਰਾਸ਼ਟਰ ਤੱਕ ਉਹਦੇ ਵਿੱਚ ਜਿਹੜਾ ਪੰਜਾਬ ਹੈ ਪੰਜਾਬ ਦੇ ਜਿਹੜੇ ਜ਼ਿਲ੍ਹੇ ਨੇ ਭਾਰਤੀ ਜਨਤਾ ਪਾਰਟੀ ਦੇ ਸੰਗਠਨ ਪੱਖੋਂ 35 ਜ਼ਿਲ੍ਹੇ ਆ 21 ਜ਼ਿਲ੍ਹਿਆਂ ਦਾ ਚਨਾਬ ਹੋਇਆ ਉਹਦੇ ਚ ਬਟਿੰਡਾ ਦਿਹਾਤੀ ਦਾ ਜਿਹੜਾ ਚਨਾਬ ਹੈ ਉਹ ਵੀ ਹੋਇਆ ਸਰਦਾਰ ਗੁਰਪ੍ਰੀਤ ਸਿੰਘ ਮਲੂਕਾ ਜੀ ਨੂੰ ਆਲਟੀ ਨੇ ਜ਼ਿਲ੍ਹਾ ਪ੍ਰਧਾਨ ਬਟਿੰਡਾ ਦਿਹਾਤੀ ਨਿਯੁਕਤ ਕੀਤਾ ਔਰ ਮੈਂ ਪੰਜਾਬ ਦਾ ਜਨਰਲ ਸੈਕਟਰੀ ਹੋਣ ਦੇ ਨਾਤੇ ਮੇਰਾ ਜੋਨ ਦਾ ਇਨਚਾਰਜ ਹੋਣ ਦੇ ਨਾਤੇ ਜਿੰਨੇ ਵੀ ਜ਼ਿਲ੍ਹੇ ਨਵੇਂ ਪ੍ਰਧਾਨ ਬਣੇ ਨੇ ਜ਼ਿਲ੍ਹੇ ਦੇ ਉਹਨਾਂ ਦੇ ਨਾਲ ਅਸੀਂ ਇਹ ਮੀਟਿੰਗਾਂ ਰੱਖੀਆਂ ਨੇ ਇਹਨਾਂ ਮੀਟਿੰਗਾਂ ਦਾ ਮਕਸਦ ਇਹ ਵੀ ਹੈ ਕਿ ਜਿਹੜੇ ਸਰਕਲ ਪ੍ਰਧਾਨ ਨੇ ਜਾਂ ਜ਼ਿਲ੍ਹੇ ਦੇ ਅਹੁਦੇਦਾਰ ਨੇ ਪੁਰਾਣੇ ਕੰਮ ਕਰ ਰਹੇ ਐ ਉਹਨਾਂ ਦੀ ਨਵੇਂ ਪ੍ਰਧਾਨ ਦੇ ਨਾਲ ਜਾਣ ਪਹਿਚਾਨ ਕਰਵਾਉਣਾ ਤੇ ਅੱਗੇ ਜਿਹੜੇ ਕੰਮ ਆਏ ਨੇ ਚਾਹੇ ਉਹ ਸੰਗਠਨ ਨੂੰ ਮਜ਼ਬੂਤ ਕਰਨਾ ਹੈ ਚਾਹੇ ਪਾਰਟੀ ਦੇ ਕੋਈ ਗਾਮੇ ਆਗਾਮੀ ਪ੍ਰੋਗਰਾਮ ਜਿੰਨਾਂ ਬਾਰੇ ਮਲੂਕਾ ਸਾਹਿਬ ਨੇ ਦੱਸਿਆ ਤਾਂ ਇਸ ਕਰਕੇ ਇਹ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਸਾਰੇ ਪੰਜਾਬ ਦੇ ਵਿੱਚ ਉਹਦੇ ਤਹਿਤ ਹੀ ਇਹ ਮੀਟਿੰਗ ਰੱਖੀ ਸੀਗੀ ਪਟੰਡਾ ਦਿਹਾਤੀ ਦੀ ਤੇ ਅੱਗੇ ਤੋਂ ਜੋ ਵੀ ਜਿਹੜੀ ਰਣਨੀਤੀ ਹੈ ਉਹ ਸਾਰੀ ਇਸ ਮੀਟਿੰਗ ਦੇ ਵਿੱਚ ਬਣਾਈ ਗਈ ਹੈ ਤੇ ਮੈਨੂੰ ਉਮੀਦ ਹੈ ਕਿ ਸਾਰੇ ਜਿੱਥੇ ਸਰਦਾਰ ਗੁਰਪ੍ਰੀਤ ਸਿੰਘ ਲੋਕਾ ਜੀ ਨੂੰ ਜ਼ਿੰਮੇਵਾਰੀ ਮਿਲੀ ਹੈ ਉਹ ਵੀ ਤਣਦੇਹੀ ਨਾਲ ਨਿਭਾਉਣਗੇ ਤੇ ਜਿਹੜਾ ਜਿਹੜੇ ਜਿਸ ਕਿਸੇ ਮਕਾਮ ਤੇ ਜਿਸ ਕਿਸੇ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਉਹ ਵੀ ਜਿਹੜਾ ਕਾਰਜਕਰਤਾ ਆਪਣੀ ਜ਼ਿੰਮੇਵਾਰੀ ਨਿਭਾਏ ਕੌਂਸਲ ਸਟਾਈ ਦੇ ਚੋਣਾਂ ਵਿੱਚ ਅੱਖਾਂ ਲਾ ਖੜੀਆਂ ਰਹੀਆਂ ਦੇਖੋ ਭਾਰਤੀ ਜਨਤਾ ਪਾਰਟੀ ਬੂਥ ਲੈਵਲ ਤੋਂ ਲੈ ਕੇ ਆਪਣੀ ਪੂਰੀ ਮਜਬੂਤੀ ਵੱਲ ਵੱਧ ਰਹੀ ਹੈ ਅਸੀਂ 22 ਦਾ ਇਲੈਕਸ਼ਨ ਵੀ ਇਕੱਲੇ ਲੜਿਆ ਤੇ 24 ਦਾ ਇਲੈਕਸ਼ਨ ਵੀ ਇਕੱਲੇ ਲੜਿਆ 22 ਤੋਂ ਲੈ ਕੇ 24 ਤੱਕ ਸਾਡੀ ਪਰਸੈਂਟੇਜ ਵਧੀ ਹੈ ਔਰ ਭਾਰਤੀ ਜਨਤਾ ਪਾਰਟੀ ਅੱਜ ਪੰਜਾਬ ਦੇ ਵਿੱਚ ਆਪਣੇ ਬਲਬੂਤੇ ਤੇ ਚੋਣ ਲੜਨ ਦੇ ਕਾਬਿਲ ਹੈ ਅਸੀਂ ਜਿਹੜੇ ਮਹਾਨਗਰ ਹੈ ਉਹ ਵੀ ਇਕੱਲੇ ਲੜੇ ਜਿਹੜੀਆਂ ਮਿਊਸਪਲਟੀਆਂ ਹੋਈਆਂ ਪੰਚਾਇਤੀ ਜਿਹੜੀਆਂ ਨਗਰ ਪੰਚਾਇਤਾਂ ਹੋਈਆਂ ਉਹ ਵੀ ਅਸੀਂ ਇਕੱਲੇ ਲੜੇ ਆ ਔਰ ਅੱਗੇ ਤੋਂ ਵੀ ਅਸੀਂ ਇਕੱਲੇ ਲੜਾਂਗੇ ਪੰਜਾਬ ਦੇ ਵਿੱਚ ਸਾਨੂੰ ਵਿਸਾਖੀਆਂ ਦੀ ਲੋੜ ਨਹੀਂ ਹੈ ਭਾਰਤੀ ਜਨਤਾ ਪਾਰਟੀ ਇਕੱਲੇ 117 ਦੀਆਂ 117 ਸੀਟਾਂ ਤੇ ਉਤਜੋਣ ਲੜੇਗੀ ਤੇ ਤੁਹਾਨੂੰ ਮੈਂ ਇਹ ਵੀ ਕਹਿਣਾ ਹੈ ਕਿ ਸਰਕਾਰ 2027 'ਚ ਭਾਰਤੀ ਜਨਤਾ ਪਾਰਟੀ ਦੀ ਹੀ ਬਣੇਗੀ